Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਕੁਝ ਦਿਨ ਪਹਿਲਾਂ ਫਾਜ਼ਿਲਕਾ ਵਿੱਚ ਹੋਏ ਗੋਲੀ ਕਾਂਡ ਵਿੱਚ ਮਰਨ ਵਾਲੇ ਸਾਹਿਲਪ੍ਰੀਤ ਦੇ ਭੋਗ ਵਾਲੇ ਦਿਨ ਉਸ ਦੀ ਮਾਂ ਵੱਲੋਂ ਰੋ ਰੋ ਕੇ ਪ੍ਰਸ਼ਾਸਨ ਕੋਲ ਮਦਦ ਦੀ ਗੁਹਾਰ ਲਗਾਈ ਹੈ। ਸਾਹਿਲਪ੍ਰੀਤ ਦੀ ਮਾਂ ਵੱਲੋਂ ਆਰੋਪੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੇ ਲਈ ਪ੍ਰਸ਼ਾਸਨ ਅਤੇ ਹਲਕਾ ਵਿਧਾਇਕ ਨੂੰ ਅਪੀਲ ਕੀਤੀ। ਉਹਨਾਂ ਪ੍ਰਸ਼ਾਸਨ ਨੂੰ ਹੋਰ ਤੇਜ਼ੀ ਨਾਲ ਕਾਰਵਾਈ ਕਰਨ ਦੀ ਮੰਗ ਕੀਤੀ ਅਤੇ ਕਿਹਾ ਕਿ ਜੇਕਰ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਸਾਹਿਲਪ੍ਰੀਤ ਦੀ ਮਾਂ ਨੇ ਇਲਾਕੇ ਦੇ ਲੋਕਾਂ ਨੂੰ ਸਾਥ ਦੇਣ ਲਈ ਕਿਹਾ, ਕਿਉਂਕਿ ਜੇਕਰ ਅੱਜ ਉਹਨਾਂ ਦੇ ਪੁੱਤ ਨਾਲ ਹੋਈ ਹੈ ਤਾਂ ਅੱਗੇ ਤੋਂ ਕਿਸੇ ਦੇ ਪੁੱਤ ਨਾਲ ਵੀ ਹੋ ਸਕਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਵਿੱਚ ਪੂਰੀ ਕੋਸ਼ਿਸ਼ ਕਰ ਰਹੀ ਹੈ ਅਤੇ ਉਹਨਾਂ ਵੱਲੋਂ ਭਰੋਸਾ ਜਤਾਇਆ ਜਾ ਰਿਹਾ ਹੈ ਕਿ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਸਾਹਿਲਪ੍ਰੀਤ ਦੀ ਮਾਂ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਇੱਕ ਮਿੰਟ, ਮਾਤਾ ਨਾਲ ਗੱਲ ਕਰਦਾ ਮੈਂ। ਮੈਂ 2 ਮਿੰਟ, ਪੱਤਰਕਾਰ ਆਏ ਨੇ, ਵੀਰੇ ਨੇ ਨਾ ਜਾਣਾ, ਬਾਈਟ ਦੇ ਦਿਓ ਇੱਕ। ਇਹਨਾਂ ਨੇ ਨਾ ਵੀਰੇ ਨੇ ਜਾਣਾ ਫਿਰ। ਚਲ ਆਇਓ, ਕਰ ਲਓ।
ਅੱਜ ਸਾਹਿਲਪ੍ਰੀਤ ਦਾ ਜਿਹੜਾ ਭੋਗ ਸੀ, ਭੋਗ ਉਪਰੰਤ ਬਹੁਤ ਸੰਗਤਾਂ ਆਈਆਂ ਨੇ, ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦਾ ਪ੍ਰਸ਼ਾਸਨ ਤੋਂ ਉਮੀਦ ਕਰਦੇ ਹੋ?
ਮੈਂ ਸਰ ਪ੍ਰਸ਼ਾਸਨ ਤੋਂ ਉਮੀਦ ਕਰਦੀ ਹਾਂ, ਜਲਦ ਤੋਂ ਜਲਦ ਦੋਸ਼ੀ ਨੂੰ ਫੜਿਆ ਜਾਏ। ਅੱਜ 10 ਦਿਨ ਹੋ ਗਏ, ਕੋਈ ਅੰਨੇ ਬੰਨੇ ਗੱਲ ਨਹੀਂ ਲੱਗ ਰਹੀ।
ਇਹ ਜਿਹੜੀ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਕੀ ਭਰੋਸਾ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਭਰੋਸਾ ਦਵਾਇਆ ਗਿਆ ਕਿ ਅਸੀਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਏਗਾ।
ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋ ਰਹੀ ਹੈ?
ਕਾਰਵਾਈ ਤਾਂ ਸਰ ਹੋ ਰਹੀ ਹੈ, ਪਰ ਉਹ ਕ੍ਰਿਮੀਨਲ ਨੇ ਕਾਫੀ, ਉਹਨਾਂ ਤੇ ਅੱਗੇ ਵੀ ਪਰਚੇ ਨੇ।
ਕੀ ਮੰਗ ਕਰਦੇ ਹੋ?
ਮੈਂ ਮੰਗ ਇਹੀ ਕਰਦੀ ਹਾਂ ਸਾਡੇ ਹਲਕੇ ਦੇ ਐਮਐਲਏ ਜਗਦੀਪ ਸਿੰਘ ਨੂੰ ਜੀ ਕਿ ਸਾਡੀ ਸੁਣਵਾਈ ਕੀਤੀ ਜਾਵੇ। 10 ਦਿਨ ਹੋ ਗਏ, ਨਾ ਹੀ ਸਾਡੇ ਹਲਕੇ ਦੇ ਜਗਦੀਪ ਗੋਲਡੀ ਜੀ ਇੱਥੇ ਆਏ, ਨਾ ਜਿਹੜੇ ਸ਼ਹਿਰ ਵਿੱਚ ਗੱਲ ਹੋਈ ਹੈ ਫਾਜ਼ਿਲਕਾ 'ਚ, ਨਾ ਸਵਣਾ ਜੀ ਆਏ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਪ੍ਰਸ਼ਾਸਨ ਵੱਲੋਂ ਭਰੋਸਾ ਦਿਵਾਇਆ ਜਾ ਰਿਹਾ ਜਾਂ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਇਹਨਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ?
ਸਰ, ਕਿੰਨੀ ਕੁ ਦਿਨ ਕਾਨੂੰਨ ਤੋਂ ਭੱਜ ਜਾਣਗੇ, ਪਰ ਪ੍ਰਮਾਤਮਾ ਤੋਂ ਤਾਂ ਨਹੀਂ ਭੱਜ ਸਕਦੇ। ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਸਰ, ਕਾਨੂੰਨ ਤੋਂ ਕਿੰਨੀ ਕੁ ਦੇਰ ਭੱਜਣਗੇ?
ਠੀਕ।
ਮਾਨ ਸਾਹਿਬ ਅੱਗੇ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਮੇਰੇ ਬੇਟੇ ਨੂੰ, ਸਾਹਿਲਪ੍ਰੀਤ ਨੂੰ। ਕੋਈ ਕੁੱਤਾ ਬਿੱਲੀ ਨਹੀਂ ਮਰਿਆ, ਮੇਰਾ ਜਵਾਨ ਪਾਲਿਆ ਪੁੱਤ ਮਾਰਿਆ ਉਹਨਾਂ ਨੇ ਤੇ 10 ਦਿਨ ਹੋ ਗਏ, ਕੋਈ ਅੰਨੇ ਬੰਨੇ ਨਹੀਂ ਗੱਲ ਲੱਗ ਰਹੀ।
ਪਰ ਫਿਰ ਵੀ ਪੁਲਿਸ ਸਾਡੀ ਮਦਦ ਕਰ ਰਹੀ ਹੈ। ਪਰ ਮੈਂ ਆਮ ਜਨਤਾ ਨੂੰ, ਜਿਹੜੇ ਹਲਕੇ ਦੇ ਐਮਐਲਏ ਹੈਗੇ ਆ ਜੀ, ਉਹਨਾਂ ਅੱਗੇ ਬੇਨਤੀ ਕਰਦੀ ਹਾਂ ਕਿ ਸਾਡੀ ਮਦਦ ਕੀਤੀ ਜਾਏ। 20 ਮਿੰਟ ਦਾ ਰਸਤਾ ਹੈ ਸਰ, ਫਾਜ਼ਿਲਕਾ ਸ਼ਹਿਰ ਵਿੱਚ ਐਡਾ ਕਾਂਡ ਹੋਇਆ ਕੋਰਟ ਦੇ ਬਾਹਰ। ਸਵਣਾ ਜੀ ਇੱਥੇ 2 ਮਿੰਟ ਆ ਸਕਦੇ ਸੀ, ਸਾਡਾ ਦੁੱਖ ਸੁਣ ਸਕਦੇ ਸੀ, ਪਰ ਨਹੀਂ ਨਾ। ਜਗਦੀਪ ਗੋਲਡੀ ਜੀ ਨੇ, ਉਹਨਾਂ ਦੇ ਨਾਲ ਜਦੋਂ ਇਲੈਕਸ਼ਨ ਸੀ, ਮੇਰੇ ਬੇਟੇ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਉਹਨਾਂ ਨੇ ਦੋ ਬੋਲ ਫੋਨ ਤੇ ਵੀ ਨਹੀਂ ਸਾਡੇ ਨਾਲ ਦੁੱਖ ਸਾਂਝਾ ਕੀਤਾ। ਕੋਈ ਫਰਕ ਨਹੀਂ ਪੈਂਦਾ ਸੀ। ਸਾਡਾ ਬੇਟਾ ਸੀ, ਗਰੀਬ ਹੈ ਤੇ ਕੀ ਹੈ, ਜਾਨ ਤਾਂ ਅਮੀਰ ਗਰੀਬ ਵਿੱਚ ਹੁੰਦੀ ਹੈ ਸਰ। ਸਾਡੇ ਨਾਲ ਦੁੱਖ ਸੁੱਖ ਦੋਨਾਂ ਐਮਐਲਏ ਨੇ ਵੀ ਨਹੀਂ ਕੀਤਾ ਜੀ। ਉਹਨਾਂ ਦਾ ਫਰਜ਼ ਬਣਦਾ ਸੀ। ਕਿੰਨੀ ਕੁ ਦੂਰ ਹੈ ਕੋਰਟ ਤੋਂ ਤੇ ਐਮਐਲਏ ਸਵਣੇ ਦਾ ਘਰ ਕਿੰਨੀ ਕੁ ਦੂਰ ਹੈ? 10 ਦਿਨ ਹੋ ਗਏ, ਕੋਈ ਇੱਥੇ ਆਇਆ ਪ੍ਰਸ਼ਾਸਨ ਵੱਲੋਂ? ਕੋਈ ਵੀ ਨਹੀਂ ਆਇਆ। ਸਾਨੂੰ ਹੌਸਲਾ ਉਹਨਾਂ ਨੇ ਦਵਾਇਆ? ਬਿਲਕੁਲ ਵੀ ਨਹੀਂ। ਫਿਰ ਵੀ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਪੁਲਿਸ ਬਹੁਤ ਸਾਡਾ ਸਾਥ ਦੇ ਰਹੀ ਹੈ, ਅਸੀਂ ਪੁਲਿਸ ਨੂੰ ਐਪਰੀਸ਼ੀਏਟ ਕਰਦੇ ਹਾਂ, ਜਿੰਨਾ ਵੀ ਹੋ ਸਕਿਆ ਉਹ ਕਰ ਰਹੇ ਨੇ। ਕਿੰਨੇ ਮਰਜ਼ੀ ਕਾਨੂੰਨ ਤੋਂ ਭੱਜ ਜਾਣ, ਪਰ ਰੱਬ ਦੇ ਜਿਹੜੇ ਹੁੰਦਾ ਨਾ ਫੈਸਲਾ, ਉਹਦੇ ਘਰ ਦੇਰ ਹੈ, ਅੰਧੇਰ ਨਹੀਂ। ਮੈਂ ਤਾਂ ਮੁੱਖ ਮੰਤਰੀ ਸਾਹਿਬ ਜੀ ਨੂੰ ਇਹ ਬੇਨਤੀ ਕਰਦੀ ਹਾਂ ਕਿ ਕ੍ਰਾਈਮ ਰੋਕਿਆ ਜਾਏ। ਅੱਜ ਮੇਰੇ ਪੁੱਤ ਨੂੰ ਗੋਲੀ ਵੱਜੀ ਹੈ, ਕੱਲ ਨੂੰ ਤੁਹਾਡੀ ਆਮ ਜਨਤਾ ਦਾ ਕੀ ਬਣੇਗਾ? ਅਸੀਂ 24 ਸਾਲ ਦੇਸ਼ ਨੂੰ ਦਿੱਤੇ ਹੈ, ਇਹਦੇ ਪਾਪਾ ਨੇ ਸੇਵਾ ਕੀਤੀ ਹੈ ਜੀ। ਅੱਜ ਪੰਜਾਬ ਦਾ, ਇੰਡੀਆ ਦਾ ਹਰ ਬੱਚਾ, ਮਰਦ, ਔਰਤ ਸੌਂ ਰਿਹਾ ਸਿਰਫ ਫੌਜੀਆਂ ਕਰਕੇ, ਆਦਾ ਪਰਿਵਾਰ ਛੱਡ ਕੇ। ਜੇ ਸਾਡੇ ਫੌਜੀਆਂ ਦੇ ਬੱਚਿਆਂ ਨਾਲ ਇੱਧਰ ਆਮ ਜਨਤਾ ਦਾ ਕੀ ਹੋਏਗਾ? ਮੈਂ ਤਾਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦੀ ਹਾਂ, ਆਮ ਜਨਤਾ ਨੂੰ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੀ ਮਦਦ ਕੀਤੀ ਜਾਏ। ਜੇ ਸਾਡੀ ਪ੍ਰਸ਼ਾਸਨ ਸੁਣੇਗਾ ਤਾਂ ਠੀਕ ਹੈ, ਨਹੀਂ ਤਾਂ ਮੈਂ ਧਰਨਾ ਲਗਾਉਂਗੀ ਫਾਜ਼ਿਲਕਾ ਜ਼ਿਲ੍ਹੇ 'ਚ। ਬਸ ਮੈਂ ਸਿਰਫ 2 ਦਿਨ ਵੇਟ ਕਰਨਾ ਹੈ, ਪ੍ਰਸ਼ਾਸਨ ਨੇ ਸਾਡੀ ਸੁਣ ਲਈ, ਇੱਕ ਵੀ ਸਾਨੂੰ ਮੁਜਰਮ ਫੜ ਕੇ ਦਿਖਾ ਦੇਣ, ਅਸੀਂ ਧਰਨਾ ਲਗਾਵਾਂਗੇ ਸਰ। ਇਹ ਨਾ ਸੋਚਣ ਕਿ ਮੇਰੇ ਬੇਟੇ ਦਾ ਭੋਗ ਪੈ ਗਿਆ ਤੇ ਚੁੱਪ ਕਰ ਜਾਣਗੇ। ਮੈਂ ਤਾਂ ਇਹੀ ਜਗਦੀਪ ਗੋਲਡੀ, ਮੈਂ ਉਹਨਾਂ ਅੱਗੇ ਬੇਨਤੀ ਕਰਦੀ ਹਾਂ ਕਿ ਤੁਹਾਡੇ ਇਲੈਕਸ਼ਨ ਸੀ, ਮੇਰਾ ਬੇਟੇ ਨੇ ਵੱਧ ਚੜ ਕੇ ਹਿੱਸਾ ਲਿਆ ਸੀ ਤੁਹਾਡੇ ਨਾਲ। ਉਹਨਾਂ ਨੇ ਫੋਟੋਆਂ ਵੀ ਕਰਾਈਆਂ ਕਿ ਵੀਰੇ ਨੂੰ ਆਪਾਂ ਇਹ ਸੀਟ ਜਿਤਾਉਣੀ ਹੈ ਸਾਰੇ ਨੌਜਵਾਨਾਂ ਨੇ, ਪਰ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਕਿ ਸਾਡੇ ਨਾਲ ਦੁੱਖ ਸਾਂਝਾ ਕਰਨ? ਸਾਡਾ ਬੇਟਾ ਤਾਂ ਵਾਪਸ ਨਹੀਂ ਆਉਣਾ, ਕਦੇ ਵੀ ਨਹੀਂ ਸਾਡਾ ਬੇਟਾ ਵਾਪਸ ਆਉਣਾ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਸਾਡੇ ਨਾਲ 2 ਮਿੰਟ ਹੀ ਦੁੱਖ ਸੁੱਖ ਸਾਂਝਾ ਕਰ।
ਠੀਕ।